ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਵਿਦੇਸ਼ ਜਾਣ ਵਾਲਿਆਂ ਦੇ ਲਈ ਆਈ ਵੱਡੀ ਮਾੜੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਕਰਨਾਲ ਦੇ ਘਰੋੜਾ 'ਚ ਵਰਕ ਵੀਜ਼ੇ ਦੇ ਨਾਂ ਤੇ ਨੌਂ ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ। ਇਸ ਦੇ ਨਾਲ ਹੀ ਥਾਣਾ ਘੜੂਆ ਦੀ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਆ। ਜੀ ਹਾਂ, ਸ਼ਿਕਾਇਤਕਰਤਾ ਅਨੁਸਾਰ ਜੋਗਿੰਦਰ ਅਤੇ ਰਜਤ ਮਈ ਵੀਹ ਚੌਵੀ ਵੀਹ ਤੇਈ ਵਿੱਚ ਉਸ ਦੇ ਸੰਪਰਕ 'ਚ ਆਏ ਅਤੇ ਉਸ ਨੂੰ ਵਿਦੇਸ਼ ਭੇਜਣ ਦਾ ਦਾਅਵਾ ਕੀਤਾ। ਕਨਿਕਾ ਦਸ ਫਰਵਰੀ ਵੀਹ ਬਾਈ ਨੂੰ ਵਿਦਿਆਰਥੀ ਵੀਜ਼ੇ ਤੇ ਯੂਕੇ ਗਈ ਸੀ ਅਤੇ ਜਿਸ ਦਾ ਵੀਜ਼ਾ ਛੇ ਅਗਸਤ ਵੀਹ ਤੇਈ ਤੱਕ ਵੈਧ ਸੀ। ਜੋਗਿੰਦਰ ਨੇ ਕਨਿਕਾ ਨੂੰ ਵਰਕ ਵੀਜ਼ਾ ਲਾਉਣ ਤੇ ਭਰੋਸਾ ਦਿੱਤਾ। ਇਸ ਤੇ ਕਨਿਕਾ ਨੇ ਜੋਗਿੰਦਰ ਦੇ ਖਾਤੇ 'ਚ ਪੰਜ ਲੱਖ ਰੁਪਏ ਟ੍ਰਾਂਸਫਰ ਕਰ ਦਿੱਤੇ। ਇਸ ਤੋਂ ਬਾਅਦ ਚਾਰ ਜੁਲਾਈ ਅਤੇ ਛੇ ਜੁਲਾਈ ਨੂੰ ਢਾਈ ਲੱਖ, ਦੋ ਲੱਖ ਰੁਪਏ ਟ੍ਰਾਂਸਫਰ ਕੀਤੇ। ਦੋਸ਼ ਹੈ ਕਿ ਪੰਜ ਲੱਖ ਰੁਪਏ ਲੈਣ ਦੇ ਬਾਵਜੂਦ ਵੀ ਜੋਗਿੰਦਰ ਅਤੇ ਰਜਤ ਨੇ ਕਨਿਕਾ ਦਾ ਵਰਕ ਵੀਜ਼ਾ ਨਹੀਂ ਦਿੱਤਾ। ਨਸੀਬ ਵਿਹਾਰ ਕਲੋਨੀ ਵਾਸੀ ਰਜੇਸ਼ ਅਤੇ ਉਸ ਦੀ ਪੁੱਤਰੀ ਕਨਿਕਾ ਨੇ ਦੋਸ਼ ਲਾਇਆ ਕਿ ਜੋਗਿੰਦਰ ਅਤੇ ਰਜਤ ਗਵਸ਼ਕਰ ਨੇ ਵਰਕ ਵੀਜ਼ਾ ਦਿਵਾਉਣ ਦੇ ਨਾਂ ਤੇ ਉਸ ਨਾਲ ਨੌਂ ਲੱਖ ਰੁਪਏ ਦੀ ਠੱਗੀ ਮਾਰੀ ਆ। ਜੀ ਹਾਂ, ਤੇ ਬਾਅਦ ਵਿੱਚ ਵਾਰ-ਵਾਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਜੋਗਿੰਦਰ ਅਤੇ ਰਜਤ ਨੇ ਟਾਲ ਮਟੋਲ ਸ਼ੁਰੂ ਕਰ ਦਿੱਤੀ ਅਤੇ ਚਾਰ ਲੱਖ ਰੁਪਏ ਹੋਰ ਮੰਗੇ ਤੇ ਉਸ ਨੇ ਧਮਕੀ ਦਿੱਤੀ, ਜੇਕਰ ਪੈਸੇ ਨਾ ਦਿੱਤੇ ਤਾਂ ਪਹਿਲਾਂ ਤੋਂ ਵੀ ਦਿੱਤੇ ਪੰਜ ਲੱਖ ਰੁਪਏ ਵਾਪਸ ਨਹੀਂ ਕੀਤੇ ਜਾਣਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।